ਆਪਾਂ ਹੁਣ ਗੱਲ ਭਾਈ ਅੰਮ੍ਰਿਤਪਾਲ ਸਿੰਘ ਦੀ ਡਟ ਕੇ ਕਰਨੀ ਆ। ਹੁਣ ਗੁੱਸਾ ਮੈਨੂੰ ਵੀ ਲੱਗਦਾਗਾ, ਕਿਉਂਕਿ ਕਿਉਂ ਲੱਗਦਾਗਾ ਕਿ ਇੱਕ ਬਿਨਾਂ ਗੱਲ ਨੌਜਵਾਨ ਨੂੰ ਘੜੀਸੀ ਫਿਰਦੇ ਆ, ਨਾ ਕੋਈ ਗੱਲ ਨਾ ਕੋਈ ਬਾਤ ਆ। ਉਹ ਤੁਸੀਂ ਮਾਮੇ ਲੱਗਦੇ ਹੋ, ਤੁਸੀਂ ਕੀ ਲੱਗਦੇ ਹੋ? ਜੇ ਤੁਹਾਨੂੰ ਨਹੀਂ ਚੰਗੇ ਲੱਗਦੇ ਕਿਸੇ ਦੇ ਵਿਚਾਰ ਨਾ ਸੁਣੋ। ਤੁਹਾਨੂੰ ਕਿਸੇ ਨੇ ਸੱਦ ਕੇ ਲਿਆਂਦਾਗਾ? ਤੁਹਾਨੂੰ ਸਿੱਖ ਸਰੂਪ ਵਾਲੇ ਸਿੱਖ ਨਹੀਂ ਚੰਗੇ ਲੱਗਦੇ, ਨਾ ਸੁਣੋ, ਨਾ ਉਹਨਾਂ ਵੱਲ ਵੇਖੋ। ਕਿਉਂ ਤੁਹਾਡੇ ਦੁੱਖ ਤਕਲੀਫ ਹੋਇਆ, ਕਿਉਂ ਤੁਹਾਡੇ ਚਲੂਣੇ ਲੜਦੇ ਨੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਆਪਣੇ ਸਾਥੀਆਂ ਸਮੇਤ। ਕਰੀਬ ਦੋ ਸਾਲ ਹੋ ਗਏ ਜੇਲ੍ਹ ਦੇ ਵਿੱਚ ਬੰਦ ਨੂੰ, ਤੇ ਜਦੋਂ ਦੇ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਵਿੱਚ ਆਏ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਤਾ ਨਹੀਂ ਕੀ ਹੋਇਆ ਲੋਕਾਂ ਨੂੰ ਕਿ ਇੰਨੀ ਨਫ਼ਰਤ ਆ, ਇੰਨੀ ਨਫ਼ਰਤ ਲੋਕਾਂ ਦੇ ਅੰਦਰ ਭਰੀ ਪਈ ਆ, ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਇੱਕ ਆ ਕੋਈ ਬੰਦਾ ਗਾ, ਦੋ ਜਾਣੇ ਗੱਲ ਕਰ ਰਹੇ ਨੇ, ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਅੱਤਵਾਦੀ ਦੱਸਿਆ ਉਸ ਬੰਦੇ ਨੇ, ਉਸ ਸ਼ਖਸ ਨੇ। ਇੱਥੋਂ ਤੱਕ ਕਹਿ ਦਿੱਤਾ ਕਿ ਦੋ ਅੱਤਵਾਦੀਆਂ ਨੂੰ ਜਿਤਾ ਦਿੱਤਾ। ਗਾਹਾਂ ਉਹ ਗੱਲ ਕਰਦਾ ਜਾਂ ਕਹਿੰਦੇ ਸਾਰਿਆਂ ਨੂੰ, ਜਿਹੜੇ ਜਿੰਨੇ ਖਾਲਿਸਤਾਨੀ ਸੀ ਸਾਰਿਆਂ ਨੂੰ ਜਿਤਾ ਦਿੰਦੇ। ਪਤਾ ਨਹੀਂ ਕਿਹੋ ਜਿਹੀ ਮਨਸਾ ਲੈ ਕੇ ਬੰਦਾ ਉਹ ਲੋਕ ਗੱਲ ਕਰਦੇ ਨੇ, ਪਤਾ ਨਹੀਂ ਲੋਕਾਂ ਨੂੰ ਕਿਉਂ ਤਕਲੀਫ ਆ। ਲੋਕਾਂ ਨੇ ਜਿਤਾਏ ਨੇ, MP ਬਣਾਏ ਨੇ, ਜਿਹੜੇ ਹੋਰ ਪਾਰਟੀਆਂ ਵਾਲੇ ਬਣਦੇ ਸੀ ਉਹਨਾਂ ਨੂੰ ਵੀ ਲੋਕ ਹੀ ਜਿਤਾਉਂਦੇ ਨੇ। ਪਹਿਲਾਂ ਤੁਹਾਨੂੰ ਮੈਂ ਥੋੜ੍ਹੀ ਜਿਹੀ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਅੱਗੇ ਗੱਲਬਾਤ ਕਰਦੇ ਹਾਂ ਕਿ ਲੋਕਾਂ ਦੇ ਅੰਦਰ ਆ ਮੈਨੂੰ ਤਾਂ ਪਤਾ ਨਹੀਂ ਇੰਨੀ ਜ਼ਹਿਰ ਕਿਉਂ ਭਰ ਦਿੱਤੀ ਆ। ਮੈਂ ਇਹ ਕਹਿ ਦੂੰ ਜਾਣੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਆ ਕੇ ਪੰਜਾਬ ਦੇ ਵਿੱਚ ਅੰਮ੍ਰਿਤ ਛਕ ਕੇ ਜਾਣੀ ਕਿ ਕੋਈ ਬਾਹਲਾ ਵੱਡਾ ਗੁਨਾਹ ਕਰ ਦਿੱਤਾ ਹੋਵੇ। ਇਹ ਦੂਜਾ ਬੰਦਾ ਜਿਹੜਾ ਗਾ ਉਹ ਇੱਥੋਂ ਤੱਕ ਗਿਰ ਚੁੱਕਿਆ ਗਾ, ਭਾਈ ਬੇਅੰਤ ਸਿੰਘ ਨੂੰ, ਆ ਸੌਰੀ ਮਾਫ ਕਰਨਾ, ਭਾਈ ਬੇਅੰਤ ਸਿੰਘ ਦੇ ਪੁੱਤਰ ਸਰਦਾਰ ਸਰਬਜੀਤ ਸਿੰਘ ਖਾਲਸਾ ਨੂੰ ਕਿਸ ਤਰ੍ਹਾਂ ਕਹਿ ਰਿਹਾ। ਤੁਹਾਨੂੰ ਪਹਿਲਾਂ ਮੈਂ ਵੀਡੀਓ ਸੁਣਾਉਣਾ, ਫਿਰ ਅੱਗੇ ਗੱਲਬਾਤ ਕਰਦੇ ਹਾਂ।
ਟੈਰਰਿਸਟ ਦੋਨੋਂ ਜਿਤਾ ਦਿੱਤੇ ਨੇ ਔਰ ਕਾਂਗਰਸ ਵਾਲੇ ਅੱਠ ਜਿਤਾ ਦਿੱਤੇ।
ਨਹੀਂ, ਕਿਵੇਂ ਟੈਰਰਿਸਟ ਕਿਵੇਂ ਤੁਸੀਂ ਕਹਿ ਸਕਦੇ ਹੋ? ਕਿਵੇਂ ਟੈਰਰਿਸਟ?
ਉਹ ਏਦਾਂ ਹੈ ਕਿ ਉਸਦੇ ਪਿਓ ਨੇ ਇੰਦਰਾ ਮਾਰੀ ਸੀਗੀ।
ਤੇ ਇੰਦਰਾ ਨੇ ਕੀ ਕੀਤਾ ਸੀ?
ਔਰ ਦੂਸਰਾ, ਇੱਕ ਮਿੰਟ, ਔਰ ਦੂਸਰਾ ਮੈਨੂੰ ਸੁਣ ਤਾਂ ਲੈ, ਔਰ ਮੇਰੀ ਗੱਲ ਸੁਣ ਕੇ ਤੂੰ ਆਪਣੀ ਗੱਲ ਕਹੀ, ਤੂੰ ਵਿੱਚ ਉਹ ਬੋਲਦਾ, ਤੂੰ ਸੁਣਿਆ ਕਰ, ਤੂੰ ਤਰੀਕਾ ਸਿੱਖ ਹੁਣ ਤੂੰ ਕਿਆ ਨਾਮ ਹੈ ਟਾਕ ਸ਼ੋ ਕਰਨ ਦਾ।
ਨਹੀਂ ਨਹੀਂ, ਮੇਰੇ ਇੰਦਰਾ ਨੇ ਇੰਦਰਾ ਨੇ ਲੱਖਾਂ ਮਾਰਤੇ। ਨਹੀਂ
ਮੈਨੂੰ ਇਹ ਕਿ ਵੀ ਉਹ ਦੋਨੋਂ ਲੜਕੇ ਜਿਹੜੇ ਨੇ ਉਹ ਐਂਟੀ ਇੰਡੀਆ ਹੈ, ਉਹ ਜਿੱਤ ਗਏ ਨੇ।
ਨਹੀਂ, ਕੁਛ
ਉਹਨਾਂ ਦਾ ਪਿਛਲੇ ਦੇ ਪਿਓ ਪਿਆਰ ਨੇ ਗੋਲੀਆਂ ਮਾਰੀ ਸੀ, ਉਹਨਾਂ ਨੂੰ ਅਸੀਂ ਜਿਤਾ ਦਿੱਤਾ ਹੈ। ਔਰ ਜਿਹੜਾ ਉਹ ਦੂਸਰੇ ਜਿਹੜਾ, ਇੱਕ ਮਿੰਟ, ਔਰ ਜਿਹੜੀ ਉਹ ਕਾਂਗਰਸ ਹੈ, ਕਾਂਗਰਸ ਨੇ ਕਿਆ ਨਾਮ ਟੈਂਕ ਲਿਆਂਦੇ ਏਦਾਂ ਕਿਤੇ ਜੋ ਕੁਝ ਕੀਤਾ ਤੈਨੂੰ ਦੇਖ ਲਿਆ।
ਅੱਛਾ, ਇਹਦਾ ਮਤਲਬ ਤੁਸੀਂ ਕਨਸਟੀਟਿਊਸ਼ਨ ਨੂੰ ਮੰਨਦੇ ਨਹੀਂ ਫਿਰ? ਹੂੰ
ਉਹ ਜਿਹੜਾ ਇਹ ਦੋਨੋਂ ਆਪੋਜ਼ਿਟ ਪਾਰਟੀ ਪੰਜਾਬ ਦੇ ਵਿੱਚ ਇਹਨਾਂ ਨੇ ਜਿਤਾ ਦਿੱਤੀਆਂ ਨੇ, ਇਹ ਏਦਾਂ ਦਾ ਸੈੱਟ ਕਰ ਦਿੱਤਾ
ਹੂੰ
ਇੱਕ ਮਿੰਟ ਮਾਫ ਕਰਨਾ, ਕੱਟੀ ਗਈ ਵੀਡੀਓ, ਦੁਬਾਰੇ ਸੁਣਾਉਣਾ ਤੁਹਾਨੂੰ ਮੈਂ।
ਹੂੰ
ਕਿ ਦੋਨੋਂ ਦੁਸ਼ਮਣਾਂ ਦੇ ਵਾਸਤੇ। ਤੂੰ ਸੁਣਦਾ ਨਹੀਂ, ਤੂੰ ਸਮਝਦਾ ਨਹੀਂ ਕਿ ਆਪੋਜ਼ਿਟ ਪਾਰਟੀਆਂ ਨੇ ਜਿਤਾ ਦਿੱਤੀਆਂ ਔਰ ਇਹਨਾਂ ਨੇ ਉਹੀ ਵਾਤਾਵਰਨ ਕਰ ਦੇਣਾ ਜੋ ਭਿੰਡਰਾਂ ਵਾਲੇ ਦੇ ਟਾਈਮ ਸੀ। ਇਹ ਮੈਂ ਕਿਹਾ ਸੀਗਾ, ਤੂੰ ਉਹਨੂੰ ਸੁਣਦਾ ਹੀ ਨਹੀਂ ਹੈ, ਡੀਪ ਡੀਪ ਨਹੀਂ ਜਾਂਦਾ ਤੂੰ।
ਤੁਸੀਂ ਦੇਖੋ, ਅੱਛਾ, ਫੇਰ ਫੇਰ ਅਕਲ ਵਾਲੀ ਗੱਲ ਆ, ਮੈਂ ਤੁਹਾਨੂੰ ਦੱਸਦਾ ਇੱਕ ਮਿੰਟ, ਫੇਰ ਅਕਲ ਵਾਲੀ ਗੱਲ ਆ। ਹੁਣ ਜੇ ਤੁਸੀਂ ਉੱਥੇ ਫੇਰ ਟੈਂਕ ਵਾੜਦੇ ਹੋ, ਜੇ ਬੰਦੇ ਅਗਰੈਸਿਵ ਹੁੰਦੇ ਨੇ, ਤੁਸੀਂ ਤੁਹਾਨੂੰ ਤੁਹਾਨੂੰ ਸ਼ਰਮ ਆਉਣੀ ਚਾਹੀਦੀ।
ਉਹ ਜੇ ਇਹ ਲੜਨਗੇ, ਜੇ ਇਸੇ ਉਸੇ ਤਰੀਕੇ ਨਾਲ ਬੰਦੇ ਫੇਰ ਇਕੱਠੇ ਹੋ ਗਏ, ਇਹ ਉਸੇ ਲੜੇ ਜਿਹੜਾ ਰੌਸ ਲੜਿਆ, ਮਸਕਨੀ ਲੜਿਆ, ਉਸੇ ਤੋਂ ਲੜਿਆ ਰਸ਼ੀਆ ਦੇ ਵਿੱਚ, ਇਟਲੀ ਦੇ ਵਿੱਚ।
ਪਹਿਲੋਂ ਦੀ ਤਾਂ ਤੁਹਾਡੇ ਕੋਲੇ ਪਹਿਲੋਂ ਤੁਸੀਂ ਹੱਲੇ ਤੱਕ ਮੇਰੀ ਗੱਲ ਸੁਣੋ, ਹੁਣ ਤੁਸੀਂ ਦੇਖੋ, ਇੱਕ ਮਿੰਟ ਮੇਰੀ ਗੱਲ ਸੁਣੋ।
ਮੈਂ ਤੁਹਾਨੂੰ ਪੂਰੀ ਵੀਡੀਓ ਨਹੀਂ ਸੁਣਾ ਸਕਦਾ, ਇਸ ਦੇ ਵਿੱਚ ਥੋੜੀ ਜੀ ਬੈਲੈਂਸ ਆ ਜਿਹੜਾ ਕਿ ਪ੍ਰਭਾਵਿਤ ਕਰਦਾਗਾ। ਅਸੀਂ ਆਪਣਾ ਭਾਈਚਾਰਾ ਵੀ ਕਾਇਮ ਰੱਖਣਾਗਾ, ਅਸੀਂ ਆਪਣੇ ਸਰੋਤਿਆਂ ਨੂੰ ਗੱਲ ਵੀ ਦੱਸਣੀ ਹੈ ਤੇ ਭਾਈਚਾਰਾ ਵੀ ਕਾਇਮ ਜ਼ਰੂਰ ਰੱਖਣਾਗਾ। ਦੇਖੋ, ਕਹਿੰਦਾ ਦੋਨੇ ਬੰਦੇ ਐਂਟੀ ਨੇ ਇੰਡੀਆ ਦੇ। ਕਹਿੰਦਾ ਇੱਕ ਨੂੰ ਤਾਂ ਜਿਹਨੇ ਪਿਓ ਨੇ ਇੰਦਰਾ ਨੂੰ ਗੋਲੀਆਂ ਮਾਰੀਆਂ ਲੋਕਾਂ ਨੇ, ਉਹਨੂੰ ਜਿਤਾ ਦਿੱਤਾ, ਤੇ ਕਹਿੰਦਾ ਭਿੰਡਰਾਂ ਵਾਲੇ ਵਾਂਗੂ ਜਿਹੜਾ ਇਹਨਾਂ ਨੇ ਕਰਨਾਗਾ ਸਾਰਾ ਕੁਝ ਪੰਜਾਬ ਦੇ ਵਿੱਚ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਇਹ ਲੋਕ ਕੌਣ ਹੋ ਸਕਦੇ ਨੇ। ਇੰਦਰਾ ਗਾਂਧੀ ਜ਼ਾਲਮ ਚੜ੍ਹ ਕੇ ਆਈ, ਸ੍ਰੀ ਦਰਬਾਰ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਢਹਿ ਢੇਰੀ ਕੀਤਾ। ਸਾਡੇ ਹਜ਼ਾਰਾਂ ਬੁੱਢੇ ਬਜ਼ੁਰਗ, ਨੰਨ੍ਹੇ ਬੱਚੇ, ਬੀਬੀਆਂ ਭੈਣਾਂ ਨੂੰ ਕੋਹ ਕੋਹ ਕੇ ਮਾਰਿਆ, ਤੇ ਸਿੱਖ ਫੇਰਾ ਤਾਂ ਐਕਸ਼ਨ ਦਾ ਰਿਐਕਸ਼ਨ ਤਾਂ ਹੋਊਗਾ। ਸਿੱਖਾਂ ਨੇ ਬਦਲਾ ਲੈ ਲਿਆ। ਅੱਜ ਚਾਲੀ ਸਾਲ ਬਾਅਦ ਜੇਕਰ ਸਿੱਖ ਕੌਮ ਨੇ ਮੁੱਲ ਪਾ ਦਿੱਤਾ ਭਾਈ ਬੇਅੰਤ ਸਿੰਘ ਦੇ ਪੁੱਤਰ ਸਤਵੰਤ ਸਿੰਘ ਦਾ, ਮਾਫ ਕਰਨਾ, ਭਾਈ ਬੇਅੰਤ ਸਿੰਘ ਦੇ ਪੁੱਤਰ ਭਾਈ ਸਰਬਜੀਤ ਸਿੰਘ ਖਾਲਸਾ ਦਾ, ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ MP ਜਿੱਤੇ ਗਏ ਨੇ। ਉਸ ਦਿਨ ਤੋਂ ਵਿਰੋਧੀਆਂ ਦੀ, ਐਂਟੀ ਲੋਕਾਂ ਦੀ ਰੋਟੀ ਖਾਣੀ ਹਰਾਮ ਹੋਈ ਪਈ ਆ ਕਿ ਕਿਵੇਂ ਨਾ ਕਿਵੇਂ ਇਹਨਾਂ ਦੋਨਾਂ ਨੌਜਵਾਨਾਂ ਨੂੰ ਮਰਵਾਇਆ ਜਾਵੇ। ਅਸੀਂ ਕਹਿੰਦੇ ਆ ਕਿ ਵਿਰੋਧੀ ਤਾਂ ਇਹ ਗੱਲਾਂ ਕਰਦੇ ਚੰਗੇ ਲੱਗਦੇ ਨੇ, ਜਿਹੜਾ ਦੁਸ਼ਮਣ ਹੁੰਦਾ ਉਹਨੂੰ ਤਾਂ ਪਤਾ ਹੁੰਦਾ ਕਿ ਆਪ ਨੂੰ ਫਲਾਨਾ ਦੁਸ਼ਮਣ ਆ, ਪਰ ਸਾਡੇ ਇੱਥੇ ਬੁੱਕਲ ਦੇ ਯਾਰ, ਬੁੱਕਲਾਂ ਦੇ ਵਿੱਚ ਬੈਠੇ ਸੱਪ ਇਹ ਡੰਗ ਮਾਰ ਰਹੇ ਨੇ, ਉਹ ਤੋਂ ਸਾਨੂੰ ਬੜਾ ਦੁੱਖ ਹੁੰਦਾਗਾ। ਮੈਂ ਤਾਂ ਲੋਕਾਂ ਨੂੰ ਬਾਹਲੇ ਬਾਰੀ ਪਿੱਟ ਪਿੱਟ ਕੇ ਕਿਹਾ ਕਿ ਮੈਨੂੰ ਐ ਤਾਂ ਦੱਸ ਦਿਓ ਭਾਈ ਅੰਮ੍ਰਿਤਪਾਲ ਸਿੰਘ ਨੇ ਕਰ ਕੀ ਦਿੱਤਾ ਹੈ। ਜਾਂ ਠੀਕ ਆ ਕਿ ਸਰਕਾਰ ਨੇ ਇੱਕ ਉਹ ਘਟਨਾ ਨੂੰ ਲੈ ਕੇ, ਅਜਨਾਲਾ ਘਟਨਾ ਨੂੰ ਲੈ ਕੇ ਉਹਨਾਂ ਤੇ ਜਿਹੜਾ ਕੇਸ ਪਾਇਆ ਉਹ ਵੱਖਰਾ ਗਾ, ਵੱਖਰਾ ਮੈਟਰ ਆ, ਉਹ ਮੈਟਰ ਆ, ਪਰ ਜਿੱਤ ਗਏ ਦੋਨੇ ਨੌਜਵਾਨ। ਜਿਤਾਏ ਨੇ ਸੰਗਤ ਨੇ, ਜਿਤਾਏ ਨੇ ਲੋਕਾਂ ਨੇ, ਜਿਤਾਏ ਨੇ ਪੰਜਾਬ ਦੇ ਲੋਕਾਂ ਨੇ, ਤੇ ਰੋਟੀ ਲੋਕਾਂ ਦੇ ਹਾਜ਼ਮ ਨਹੀਂ ਆ ਰਹੀ। ਇੰਨੀ ਐਲਰਜੀ, ਇੰਨਾ ਲੋਕਾਂ ਦੇ ਅੰਦਰ ਜ਼ਹਿਰ ਭਰ ਚੁੱਕਿਆ ਗਾ। ਤੇ ਭਾਈ ਅੰਮ੍ਰਿਤਪਾਲ ਸਿੰਘ ਜਿਸ ਦਿਨ ਬਾਹਰ ਆ ਗਿਆ ਜੇਲ੍ਹ ਦੇ ਵਿੱਚੋਂ, ਤੇ ਇਹਨਾਂ ਲੋਕਾਂ ਨੇ ਮੈਨੂੰ ਨਹੀਂ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੀ ਸਲਾਮਤ ਰਹਿਣ ਦੇਣਗੇ। ਇਹਨਾਂ ਲੋਕਾਂ ਨੇ ਬੜਾ ਕੁਛ ਕਰਨਾ ਅਜੇ ਤਾਂ। ਇਹ ਲੋਕ ਚਾਹੁੰਦੇ ਨੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਵੇ। ਇਹ ਲੋਕ ਚਾਹੁੰਦੇ ਨੇ ਕਿ ਨੌਜਵਾਨ ਸਿੱਖ ਕਿਉਂ ਜਿੱਤ ਗਏ। ਇਹ ਲੋਕ ਚਾਹੁੰਦੇ ਨੇ ਕਿ ਇੰਦਰਾ ਦੀ ਚੱਪਲਾਂ ਝਾੜਨ ਵਾਲੇ ਰਵਨੀਤ ਬਿੱਟੂ ਵਰਗੇ ਜਿੱਤਣੇ ਸੀ। ਪਰ ਅੱਜ ਸਿੱਖ ਕੌਮ ਦਾ ਜਿਹੜਾ ਬੁਰਾ ਹਾਲ ਹੋ ਰਿਹਾ ਪੰਜਾਬ ਦੇ ਵਿੱਚ, ਬਹੁਤ ਮੰਦਭਾਗਾ ਗਾ, ਕਿਉਂਕਿ ਕਹਿੰਦੇ ਹੁੰਦੇ ਆ ਕਿ ਦੁਸ਼ਮਣ ਆ ਤਲਵਾਰ ਮਾਰੇ ਫੱਟ ਹੋ ਜਾਵੇ ਉਹਦਾ ਦੁੱਖ ਨਹੀਂ ਹੁੰਦਾ, ਜਦੋਂ ਆਪਣੇ ਫੁੱਲ ਮਾਰਨਾ ਤਾਂ ਉਹਦਾ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਦੁੱਖ ਹੁੰਦਾ ਗਾ। ਇਸ ਕਰਕੇ ਜਿਹੜਾ ਐਡੀ ਨਫ਼ਰਤ ਭਰੀ ਹੈ ਬੰਦੇ ਦੀ, ਮੈਂ ਵੀਡੀਓ ਤੁਹਾਨੂੰ ਪੂਰੀ ਨਹੀਂ ਸੁਣਾ ਸਕਿਆ, ਮਾਫ ਕਰਨਾ, ਕਿ ਦਰਬਾਰ ਸਾਹਿਬ ਤੇ ਦੁਬਾਰੇ ਕਹਿੰਦਾ ਅਟੈਕ ਹੋ ਸਕਦਾ ਗਾ। ਇਹ ਬੰਦੇ ਨੇ ਇੱਥੋਂ ਤੱਕ ਗੱਲ ਕਹਿ ਦਿੱਤੀ ਕਿ ਭਿੰਡਰਾਂ ਵਾਲੇ ਵਾਂਗੂ ਦੁਬਾਰੇ ਜਿਹੜਾ ਅਟੈਕ ਹੋ ਸਕਦਾ, ਕਹਿੰਦਾ ਕਿਉਂ ਨਹੀਂ ਹੋ ਸਕਦਾ। ਅੱਤਵਾਦੀ ਕਿਹਾ ਗਿਆ ਦੋਨਾਂ ਨੌਜਵਾਨਾਂ ਨੂੰ। ਦੱਸੋ ਭਾਈ, ਚਾਲੀ ਸਾਲ ਹੋ ਗਏ ਸਰਬਜੀਤ ਸਿੰਘ ਖਾਲਸਾ ਆਪਣੇ ਪਰਿਵਾਰ ਸਮੇਤ ਪੰਜਾਬ ਦੇ ਵਿੱਚ ਰਹਿ ਰਿਹਾ, ਦੱਸੋ ਕਿਤੇ ਇੱਕਾ ਦੁੱਕਾ ਵਿਚਾਰਾ ਕਿਤੇ ਬੋਲਿਆ ਹੋਵੇ।
ਭਾਈ ਅੰਮ੍ਰਿਤਪਾਲ ਸਿੰਘ ਦੁਬਈ ਤੋਂ ਆਇਆ, ਤੁਹਾਨੂੰ ਸਾਰਿਆਂ ਨੂੰ ਪਤਾ ਪਿਛੋਕੜ ਭਾਈ ਅੰਮ੍ਰਿਤਪਾਲ ਸਿੰਘ ਦਾ। ਅੱਜ ਉਹਨਾਂ ਦਾ ਪਰਿਵਾਰ ਦਾ ਕੀ ਹਾਲ ਆ, ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ। ਬੇਸ਼ੱਕ ਚੜ੍ਹਦੀ ਕਲਾ ਵਿੱਚ ਹੈਗਾ ਪਰਿਵਾਰ, ਪਰ ਦੁੱਖ ਤਾਂ ਹੁੰਦਾ ਜਦੋਂ ਇਹੋ ਜਿਹੇ ਲੋਕ ਚਾਗਲ ਜਿਹੜੇ ਨੇ ਜ਼ਹਿਰ ਉਗਲਦੇ ਨੇ ਮੂੰਹ ਰਾਹੀਂ, ਤੇ ਉਹਨਾਂ ਬਜ਼ੁਰਗ ਮਾਤਾ ਪਿਤਾ ਨੂੰ ਬੋਲ ਸੁਣਨੇ ਪੈਂਦੇ ਇਹਨਾਂ ਲੋਕਾਂ ਦੇ। ਫਿਰ ਮੈਂ ਇੱਥੇ ਗੱਲ ਕਹਿ ਦੇਣਾ, ਬੰਨ੍ਹ ਕੇ ਗੋਲ ਦਮਾਲੇ ਪਾ ਕੇ ਚੋਲੇ ਸ੍ਰੀ ਸਾਹਿਬ ਉੱਤ ਦੀ ਪਾ ਲਈ ਤੇ ਇਹ ਕਹਿ ਦਿੱਤਾ ਕਿ ਸਾਨੂੰ ਸਿੱਖ ਕੌਮ ਦਾ ਠੇਕਾ ਸਾਨੂੰ ਦਿੱਤਾ ਹੋਇਆ ਸੀ, ਅਸੀਂ ਆਪਦੇ ਹਿਸਾਬ ਦੇ ਨਾਲ ਬੰਦੇ ਖੜ੍ਹੇ ਕਰਨੇ ਸੀ, ਆਪਦੇ ਹਿਸਾਬ ਨਾਲ ਬੰਦੇ ਜਿਤਾਉਣੇ ਸੀ, ਕਿ ਭਾਈ ਅੰਮ੍ਰਿਤਪਾਲ ਸਿੰਘ ਕਿਉਂ ਜਿੱਤ ਗਿਆ, ਕਿ ਸਾਡੇ ਮਗਰ ਤਾਂ ਚਾਰ ਬੰਦੇ ਨਹੀਂ ਤੇ ਉਹਨੂੰ ਚਾਰ ਲੱਖ ਲੋਕਾਂ ਨੇ ਜਿਤਾ ਦਿੱਤਾ। ਇਹ ਬੜਾ ਕਬੀਨਗੀ ਵਾਲਾ ਕੰਮ ਆ। ਦੇਖੋ, ਜਿਸ ਬੰਦੇ 'ਚ ਰਿਐਲਿਟੀ ਹੋਊਗੀ, ਜੋ ਬੰਦਾ ਲੱਗੂਗਾ, ਜੋ ਬੰਦਾ ਲੱਗੂ ਕਿ ਸਿੱਖ ਕੌਮ ਨੂੰ ਸਾਨੂੰ ਇਹ ਬੰਦਾ ਸਾਡਾ ਪੁੱਤਰ ਧੀ ਪੁੱਤਰ ਬਚਾ ਸਕਦਾ, ਨਸ਼ਿਆਂ ਤੋਂ ਬਚਾ ਸਕਦਾ, ਸਾਡੇ ਪੁੱਤਰ ਜਿਹੜੇ ਕਿ ਅੱਜ ਨਸ਼ਿਆਂ ਦੀ ਦਲਦਲ ਦੇ ਵਿੱਚ ਧਸੇ ਪਏ ਨੇ ਉਹਨਾਂ ਨੂੰ ਬਾਹਰ ਕੱਢ ਸਕਦਾ ਗਾ। ਕਿਸੇ ਨੂੰ ਓਟ ਹੋਈ ਕਿਸੇ ਤੋਂ ਤਾਂ ਨੌਜਵਾਨ ਜਿਤਾਏ ਨੇ ਇਹ। ਤੇ ਅੱਗ ਅੱਜ ਲੋਕਾਂ ਦੇ ਪਤਾ ਨਹੀਂ ਕਿਉਂ ਲੱਗੀ ਹੋਈ ਆ, ਇਹ ਸਮਝ ਤੋਂ ਬਾਹਰ ਆ। ਮੈਂ ਪਹਿਲਾਂ ਕਿਹਾਗਾ ਕਿ ਜਿਹੜਾ ਦੁਸ਼ਮਣ ਹੁੰਦਾ ਉਹਦੇ ਤਾਂ ਅਸੀਂ ਫੱਟ ਵੀ ਝੱਲ ਲਾਂਗੇ, ਬਾਹਰ ਵੀ ਝੱਲ ਲਾਂਗੇ, ਪਰ ਆਪਣੇ ਵਿੱਚ ਵੀ ਬੈਠੇ ਦੁਸ਼ਮਣ ਜਿਹੜੇ ਨੇ ਲੋਕ, ਉਹ ਟਰੋਲ ਕਰ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਤੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ। ਇਹ ਅੱਤਵਾਦੀ ਗਰਦਾਨ ਰਹੇ ਨੇ ਇਹ ਲੋਕ, ਇਹਨਾਂ ਤੇ ਕੋਈ ਪਰਚਾ ਨਹੀਂ, ਕੁਛ ਨਹੀਂ ਹੁੰਦਾ ਇਹਨਾਂ ਲੋਕਾਂ ਤੇ। ਜੇ ਇਹ ਗੱਲ ਕਦੇ ਸਿੱਖਾਂ ਨੇ ਬੋਲੀ ਹੁੰਦੀ, ਸਿੱਖ ਕੌਮ ਦੇ ਨੁਮਾਇੰਦੇ ਨੇ ਬੋਲੀ ਹੁੰਦੀ, ਕਿਸੇ ਨੇ ਚੱਕ ਕੇ ਜੇਲ੍ਹ 'ਚ ਸੁੱਟਿਆ ਹੁੰਦਾ। ਐਡੀ ਅੱਤ ਚੁੱਕੀ ਆ ਲੋਕਾਂ ਨੇ, ਇੱਕ ਰਾਹ ਫੜ ਲਿਆ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦਾ, ਜਾਣੀ ਕਿ ਪੰਜਾਬ ਦੇ ਵਿੱਚ ਸਾਰੇ ਮੁੱਦੇ ਠੀਕ ਹੋ ਗਏ, ਪੰਜਾਬ ਦੇ ਵਿੱਚ ਨਸ਼ਾ ਮੁੱਕ ਗਿਆ, ਪੰਜਾਬ ਦੇ ਵਿੱਚ ਗੈਂਗਸਟਰ ਮੁੱਕ ਗਿਆ, ਪੰਜਾਬ ਦੇ ਵਿੱਚ ਗੋਲੀਆਂ ਚੱਲਣੋਂ ਹਟ ਗਈਆਂ, ਪੰਜਾਬ ਦੇ ਵਿੱਚ ਲੋਕ ਭੁੱਖੇ ਮਰਨੋਂ ਹਟ ਗਏ, ਪੰਜਾਬ ਦੇ ਵਿੱਚ ਸਰੇਆਮ ਜਿਹੜਾ ਤਮਾਕੂ ਵਿਕਦਾ ਉਹ ਵਿਕਣੋਂ ਹਟ ਗਿਆ ਤੇ ਅਸੀਂ ਸੁਰੱਖਿਅਤ ਹੋ ਗਏ, ਧੀਆਂ ਸਾਡੀਆਂ ਸੁਰੱਖਿਅਤ ਨੇ, ਉਹਨਾਂ ਦੇ ਨਾਲ ਕਿਜ ਕਿਜ ਕੀ ਕੁਝ ਹੋ ਰਿਹਾ ਗਾ। ਇੰਨੇ ਸਾਰੇ ਮੁੱਦਿਆਂ ਨੂੰ ਭੁਲਾ ਕੇ ਇੱਕ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਨੂੰ ਹੁਣ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਇਹਨਾਂ ਲੋਕਾਂ ਨੇ।
ਇਹ ਐਡਾ ਜਿਹੜਾ ਲੋਕਾਂ ਦੇ ਅੰਦਰ ਆ, ਮੈਂ ਪਹਿਲਾਂ ਵੀ ਕਿਹਾ ਕਾ ਪਤਾ ਨਹੀਂ ਕਿਉਂ ਤੇ ਕਿਸ ਤਰ੍ਹਾਂ ਭਾਈ। ਹੁਣ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਪਾਂ ਹੁਣ ਗੱਲ ਭਾਈ ਅੰਮ੍ਰਿਤਪਾਲ ਸਿੰਘ ਜੀ ਡਟ ਕੇ ਕਰਨੀ ਆ। ਹੁਣ ਗੁੱਸਾ ਮੈਨੂੰ ਵੀ ਲੱਗਦਾਗਾ, ਕਿਉਂਕਿ ਕਿਉਂ ਲੱਗਦਾਗਾ ਕਿ ਇੱਕ ਬਿਨਾਂ ਗੱਲ ਨੌਜਵਾਨ ਨੂੰ ਘੜੀਸੀ ਫਿਰਦੇ ਆ, ਨਾ ਕੋਈ ਗੱਲ ਨਾ ਕੋਈ ਬਾਤ ਆ। ਉਹ ਤੁਸੀਂ ਮਾਮੇ ਲੱਗਦੇ ਹੋ, ਤੁਸੀਂ ਕੀ ਲੱਗਦੇ ਹੋ? ਜੇ ਤੁਹਾਨੂੰ ਨਹੀਂ ਚੰਗੇ ਲੱਗਦੇ ਕਿਸੇ ਦੇ ਵਿਚਾਰ ਨਾ ਸੁਣੋ। ਤੁਹਾਨੂੰ ਕਿਸੇ ਨੇ ਸੱਦ ਕੇ ਲਿਆਂਦਾਗਾ। ਤੁਹਾਨੂੰ ਸਿੱਖ ਸਰੂਪ ਵਾਲੇ ਸਿੱਖ ਨਹੀਂ ਚੰਗੇ ਲੱਗਦੇ, ਨਾ ਸੁਣੋ, ਨਾ ਉਹਨਾਂ ਵੱਲ ਵੇਖੋ। ਕਿਉਂ ਤੁਹਾਡੇ ਦੁੱਖ ਤਕਲੀਫ ਹੋਇਆ, ਕਿਉਂ ਤੁਹਾਡੇ ਚਲੂਣੇ ਲੜਦੇ ਨੇ? ਇਹ ਗੱਲ ਸਾਫ਼ ਤੇ ਕਲੀਅਰ ਕਰਨੀ ਪਊਗੀ। ਅੱਜ ਸਿੱਖ ਨੌਜਵਾਨ ਨੂੰ ਇੱਕ ਪਾਸਾ ਕਰਨਾ ਪਊਗਾ ਕਿ ਇਹ ਪਾਸੇ ਸਿੱਖ ਅਸਲੀ ਸਿੱਖ ਨੇ ਤੇ ਦੂਜੇ ਪਾਸੇ ਨਕਲੀ ਸਿੱਖ ਨੇ। ਸਾਨੂੰ ਲਕੀਰ ਦੇ ਫਕੀਰ ਨਹੀਂ ਹੋਣਾ ਪੈਂਦਾ, ਸਾਨੂੰ ਲਕੀਰ ਖਿੱਚਣੀ ਪਊਗੀ ਬਾਬਾ ਦੀਪ ਸਿੰਘ ਵਾਂਗੂ। ਇਹ ਲੋਕਾਂ ਨੇ ਬੜਾ ਇੱਕ ਹਾਸੋਹੀਣਾ ਮਖੌਲ ਬਣਾ ਛੱਡਿਆਗਾ। ਜਿਹਨੂੰ ਜੀ ਕਰਦਾ ਉਹਦੇ ਧੀਆਂ ਭੈਣਾਂ ਨੂੰ ਗਾਲਾਂ ਕੱਢ ਦਿੰਦੇ ਆ, ਜਿਹਨੂੰ ਜੀ ਕਰਦਾ ਉਸ ਸਿੱਖ ਨੂੰ ਫੜ ਲੈਂਦੇ ਆ ਕਿ ਇਹਦੇ ਮਗਰ ਪੈ ਜਾਈਏ, ਹੁਣ ਇਹਦੇ ਮਗਰ ਪੈ ਜਾਈਏ। ਇਹਨਾਂ ਲੋਕਾਂ ਦਾ ਦਿਮਾਗ ਇੰਨਾ ਘਟੀਆ, ਇੰਨਾ ਗਿਰ ਚੁੱਕਿਆ ਹੈਗਾ ਲੋਕਾਂ ਦਾ। ਤੇ ਕਦੇ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ, ਕਦੇ ਉਹਦੀ ਘਰਵਾਲੀ ਨੂੰ, ਕਦੇ ਉਹਦੇ ਭਾਈ ਨੂੰ, ਕਦੇ ਭਾਈ ਅੰਮ੍ਰਿਤਪਾਲ ਸਿੰਘ ਦਾ ਕਰਨਾ ਹੀ ਕਰਨਾਗਾ। ਡਟ ਕੇ ਗੱਲ ਤਾਂ ਕਰਿਆ ਕਰਾਂਗੇ ਨੌਜਵਾਨੋ, ਜਿੰਨੇ ਫੇਸਬੁੱਕ, ਮਾਫ ਕਰਨਾ, ਜਿੰਨੇ ਯੂਟਿਊਬ ਤੇ ਨੌਜਵਾਨ ਜੁੜੇ ਨੇ, ਸਾਨੂੰ ਪਿਆਰ ਕਰਨ ਵਾਲੇ ਨੇ। ਜੇ ਤੁਸੀਂ ਇਸ ਵੀਡੀਓ ਨੂੰ ਇੰਨੀ ਸ਼ੇਅਰ ਕਰਿਆ ਕਰੋਗੇ ਕਿ ਵਿਰੋਧੀਆਂ ਦੀ ਨੀਂਦ ਹਰਾਮ ਕਰ ਦਿਓ, ਤੇ ਤਾਂ ਸਾਨੂੰ ਵੀ ਫੇਰ ਬੋਲਣ ਦਾ ਜਿਹੜਾ ਸਵਾਦ ਆਉਂਦਾਗਾ ਵੀ ਕਿ ਸਾਡੇ ਨਾਲ ਨੌਜਵਾਨ ਖੜੇ ਨੇ, ਸਾਨੂੰ ਪਤਾ ਲੱਗ ਜੇ। ਇਹ ਵੀਡੀਓ ਹਜ਼ਾਰ ਦੋ ਹਜ਼ਾਰ ਦੇ ਟੱਪ ਗਈ, ਹਜ਼ਾਰ ਜਾਣੇ ਕੋਲੇ ਜਾਂਦੀ ਆ, ਕੀ ਹੁੰਦਾਗਾ? ਮੇਰੇ ਹੱਥ ਬੰਨ੍ਹ ਕੇ ਬੇਨਤੀ ਆ ਤੁਹਾਡੇ ਅੱਗੇ, ਸਿੱਖ ਕੌਮ ਦੀ ਆਵਾਜ਼ ਚੁੱਕਦੇ ਰਹਾਂਗੇ। ਪਹਿਲਾਂ ਵੀ ਕਿਹਾ ਸੀ ਕਿ ਮਰਦੇ ਦਮ ਤੱਕ ਚੁੱਕਦੇ ਰਹਾਂਗੇ। ਅਸੀਂ ਸੱਚ ਦੇ ਨਾਲ ਖੜੇ ਹਾਂ। ਸੱਚ ਚਾਹੇ ਕਿਸੇ ਹਿੰਦੂ ਦੇ ਵਿੱਚ ਹੋਵੇ, ਚਾਹੇ ਮੁਸਲਮਾਨ ਦੇ ਵਿੱਚ ਹੋਵੇ, ਚਾਹੇ ਕਿਸੇ ਹੋਰ ਧਰਮ ਦੇ ਵਿੱਚ ਹੋਵੇ, ਅਸੀਂ ਉਹਦੇ ਨਾਲ ਖੜੇ ਹਾਂ। ਅਸੀਂ ਉਸ ਹਿੰਦੂ ਦੀ ਆਵਾਜ਼ ਵੀ ਬਣਾਂਗੇ ਜੇ ਕੋਈ ਹਿੰਦੂ ਸੱਚ ਬੋਲਦਾ। ਜੇ ਸਿੱਖ ਕੌਮ ਦੀ ਸੱਚ ਬੋਲਣ ਵਾਲੇ ਦੀ ਆਵਾਜ਼ ਉੱਥੇ ਵੀ ਖੜਾਂਗੇ। ਮੁਸਲਮਾਨ ਸੱਚ ਬੋਲਦਾ ਉਹਦੇ ਵੀ ਹੱਕ ਦੇ ਵਿੱਚ ਖੜਾਂਗੇ, ਆਵਾਜ਼ ਬੁਲੰਦ ਕਰਾਂਗੇ। ਇਸ ਕਰਕੇ ਤੁਹਾਨੂੰ ਜਿਹੜੀ ਬੇਨਤੀ ਹੈ ਦੁਬਾਰੇ ਹੱਥ ਬੰਨ੍ਹ ਕੇ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇੱਕ ਮਖੌਲ ਬਣਾ ਛੱਡਿਆ ਕਿ ਜਿਹਦਾ ਜੀ ਕਰਦਾ ਮੂੰਹ ਚੱਕ ਕੇ ਉੱਠ ਕੇ ਬੋਲ ਦਿੰਦਾਗਾ, ਇਹਨਾਂ ਲੋਕਾਂ ਨੂੰ ਜਿੰਨਾ ਤੱਕ ਆਪਾਂ ਜਵਾਬ ਨਹੀਂ ਦਿੰਦੇ ਨੇ ਉਹਨਾਂ ਤੱਕ ਸਵਾਦ ਨਹੀਂ ਆਉਣਾ। ਧੰਨਵਾਦ ਸਾਰੇ ਸਰੋਤਿਆਂ ਦਾ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿੰਨੇ ਪੰਜਾਬੀ ਵਿਰਸਾ ਟੀਵੀ ਤੁਸੀਂ ਵੇਖਦੇ ਹੋ। ਇਹਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।